Heatwave ਦਾ ਅਸਰ ਕਿਸਾਨਾਂ ਤੇ ਕਿਵੇਂ ਪੈ ਰਿਹਾ ਹੈ, ਪੰਜਾਬ ਦੇ ਪਾਣੀਆਂ ਤੇ ਕਿਵੇਂ ਪੈ ਰਿਹਾ ਹੈ, ਬੱਚਿਆਂ ਤੇ, ਬਜ਼ੁਰਗਾਂ ਤੇ ਇਸ ਹੀਟ ਵੇਵ ਦਾ ਅਸਰ ਕੀ ਪੈ ਰਿਹਾ ਹੈ ਤੇ ਕਿਵੇਂ ਉਹ ਬਚਾਅ ਕਰ ਸਕਦੇ ਨੇ?
ਦੇਖੋ, heat wave is basically climate ਦੇ ਵਿੱਚ ਚੇਂਜਸ ਆਈਆਂ ਹਨ। ਕਲਾਈਮੇਟ ਚੇਂਜ ਦੇ ਨਾਲ ਲੱਗਿਆ ਗਰਮੀ ਬਹੁਤ ਜ਼ਿਆਦਾ ਹੋ ਗਈ, ਹਵਾ ਬਹੁਤ ਤੇਜ਼ ਜਾ ਰਹੀ ਹੈਗੀ ਹੈ, ਗਰਮ ਹਵਾ, ਉਹਦੇ ਨਾਲ ਡੀਹਾਈਡਰੇਸ਼ਨ ਹੁੰਦੀ ਹੈ, ਸਿਹਤ ਦੇ ਉੱਤੇ ਅਸਰ ਹੁੰਦਾ ਹੈ।
ਪੰਜਾਬ ਦੇ ਕਿਹੜੇ ਹਿੱਸੇ ਸਭ ਤੋਂ ਜ਼ਿਆਦਾ ਇਫੈਕਟ ਹੋ ਰਹੇ ਨੇ?
ਸੋ ਤੁਹਾਡੀ ਜਿਹੜੀ ਵਰਕ ਹੈ, ਉਹ ਐਫੀਸ਼ੀਐਂਸੀ ਘਟਦੀ ਹੈਗੀ ਹੈ। ਸੋ ਪੰਜਾਬ ਨੂੰ ਤਾਂ ਇਫੈਕਟ ਕਰਦਾ, ਸਾਡੀ ਖੇਤੀ ਨੂੰ ਵੀ ਇਫੈਕਟ ਕਰਦਾ, ਸਾਡੇ ਬੱਚਿਆਂ ਨੂੰ ਵੀ ਇਫੈਕਟ ਕਰਦਾ। ਤੇ ਜਿਹਨੂੰ ਕਹੀਦਾ ਨਾ ਰੇਗਿਸਤਾਨ ਵੱਲ ਪੰਜਾਬ ਤੁਰ ਰਿਹਾ, ਉਹ ਸੱਚੀ ਗੱਲ ਹੈ ਕਿ ਅਸੀਂ ਆਪਣੇ ਆਪ ਨਾਲ ਖਿਲਵਾੜ ਕਰ ਰਹੇ ਹਾਂ। ਆਉਣ ਵਾਲੀਆਂ ਨਸਲਾਂ ਜਿਹੜੀਆਂ ਸਾਨੂੰ ਇੰਨਾ ਕੋਸੇਗੀ ਕਿ ਅਸੀਂ ਪੰਜਾਬ ਛੱਡਿਆ ਨਹੀਂ। ਇਹ ਮਜ਼ਾਕ ਬਣ ਗਿਆ ਪੰਜ ਆਬ, ਇਸ ਵੇਲੇ ਪੰਜ ਆਬ ਹੈ ਹੀ ਨਹੀਂ।
ਕੀ ਤੁਹਾਨੂੰ ਲੱਗਦਾ ਹੈ ਦੋ ਹਜ਼ਾਰ ਪੱਚੀ ਦੋ ਹਜ਼ਾਰ ਚੌਵੀ ਤੋਂ ਵੀ ਗਰਮ ਰਹਿ ਸਕਦਾ ਹੈ?
ਬਿਲਕੁਲ ਬਿਲਕੁਲ ਲੱਗਦਾ ਹੈਗਾ, ਕਿਉਂਕਿ ਉਹਦਾ ਅਸੀਂ ਹੁਣ ਦੇਖ ਰਹੇ ਹਾਂ, ਉਹਦਾ ਅਸਰ ਦੇਖ ਰਹੇ ਹੈਗੇ ਹਾਂ, ਹਨਾ।
ਪੰਜਾਬ ਵਿੱਚ ਇਸ ਦਾ ਕੀ ਅਸਰ ਵੇਖਣ ਨੂੰ ਮਿਲੇਗਾ ਤੇ ਕਾਰਨ ਕੀ ਮੰਨਦੇ ਹੋ ਤੁਸੀਂ ਜੋ ਹੀਟ ਵੇਵ ਪਿਛਲੇ ਕੁਝ ਸਾਲਾਂ ਤੋਂ ਜੋ ਦਿਨ ਹੈ ਹੀਟ ਵੇਵ ਦੇ ਉਹ ਵਧੇ ਹਨ?
ਇਸ ਵੇਲੇ ਰੁੱਖ ਰਾਜਸਥਾਨ 'ਚ ਜ਼ਿਆਦਾ ਹੈ, ਪੰਜਾਬ ਦੇ ਵਿੱਚ ਘੱਟ ਹੈ। ਹੀਟ ਵੇਵ ਕ੍ਰੌਪਸ ਦੀ ਫਰਟੀਲਿਟੀ, ਕ੍ਰੌਪਸ ਦੀ ਯੀਲਡ, ਉਹਦੇ ਉੱਤੇ ਵੀ ਇਫੈਕਟ ਕਰਦੀ ਹੈ। ਫਿਰ ਉਹਦੇ ਨਾਲ ਤੁਸੀਂ ਦੇਖਦੇ ਹੈਗੇ ਹੋ ਕਰਜ਼ਾਈ ਹੋ ਜਾਂਦੇ ਆ ਕਿਸਾਨ, ਤੇ ਜਦੋਂ ਕਰਜ਼ਾਈ ਹੁੰਦੇ ਆ, ਕਈ ਵਰਸ ਸਰਕਮਸਟੈਂਸਸ ਦੇ ਵਿੱਚ ਆ ਕੇ ਆਤਮ ਹੱਤਿਆ ਵੀ ਕਰਦੇ ਆ, ਉਹ ਫੈਮਿਲੀਜ਼ ਤੇ ਵੀ ਇਫੈਕਟ ਹੁੰਦਾ। ਇਸ ਵੇਲੇ ਮੈਨੂੰ ਕੀ ਨਜ਼ਰ ਆ ਰਿਹਾ ਹੈਗਾ ਕਿ ਸਾਊਥ, ਜਿਵੇਂ ਪਹਿਲੇ ਕਹਿੰਦੇ ਸੀ ਨਾ ਪੰਜਾਬ ਆਵਾਜ਼ ਚੱਕਦਾ, ਇਸ ਵੇਲੇ ਮੈਨੂੰ ਸਾਊਥ ਦਿਖ ਰਿਹਾ ਜਿਹੜੀ ਆਵਾਜ਼ ਚੱਕ ਰਿਹਾ ਹੈਗਾ। ਬੁੱਢੇ ਨਾਲੇ ਦੀ ਜਿਹੜੀ ਪ੍ਰੋਬਲਮ ਹੈ, ਉਹਦੇ 'ਚ ਇਹ ਹੈਗਾ ਕਿ ਇੰਡਸਟਰੀਅਲ ਵੇਸਟ ਜਿਹੜਾ ਹੈਗਾ, ਜਿਹੜਾ ਕਿ ਬਹੁਤ ਜ਼ਿਆਦਾ ਟੌਕਸਿਕ ਹੈ, ਤੁਹਾਨੂੰ ਨੁਕਸਾਨ ਕਰਦਾ। ਟੌਕਸਿਕ ਦਾ ਮਤਲਬ ਹੈ ਕਿ ਜਿਹੜਾ ਜਿਹੜਾ ਕਿ ਅੰਦਰੋਂ ਤੁਹਾਨੂੰ ਗਾਲ ਦੂਗਾ, ਉਹ ਸਾਰਾ ਵੇਸਟ ਬੁੱਢੇ ਨਾਲੇ 'ਚ ਜਾ ਰਿਹਾ। ਇੰਡਸਟਰੀਅਲ ਵੇਸਟ ਜਿਹੜਾ ਹੁੰਦਾ ਨਾ, ਟੈਕਸਟਾਈਲ ਇੰਡਸਟਰੀਜ਼ ਦਾ ਹੈ। ਇਸ ਵੇਲੇ ਪੰਜਾਬ ਨੂੰ ਇਹ ਸਾਰਾ ਪੋਇਜ਼ਨ ਦਿੱਤਾ ਜਾ ਰਿਹਾ, ਜੋ ਆਪਾਂ ਕੈਂਸਰ ਕਹਿ ਰਹੇ ਹਾਂ, ਲਿਵਰ ਡਿਜ਼ੀਜ਼ਸ ਕਹਿ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, the unmute ਵੇਖ ਰਹੇ ਹੋ ਤੁਸੀਂ, ਮੈਂ ਹਾਂ ਨੀਲਮ ਸ਼ਰਮਾ। ਅੱਜ ਅਸੀਂ ਗੱਲ ਮੌਸਮ ਦੀ ਕਰਾਂਗੇ। ਲਗਾਤਾਰ ਹੀਟ ਵੇਵ ਦਾ ਅਸਰ ਪੂਰੇ ਉੱਤਰ ਭਾਰਤ ਵਿੱਚ ਨਜ਼ਰ ਆ ਰਿਹਾ ਹੈ। ਪੰਜਾਬ ਵਿੱਚ ਆਉਣ ਵਾਲੇ ਦਿਨਾਂ ਵਿੱਚ ਇਸ ਦਾ ਅਸਰ ਕਿਵੇਂ ਨਜ਼ਰ ਆਵੇਗਾ, ਮਹਿਲਾਵਾਂ, ਬੱਚਿਆਂ, ਬਜ਼ੁਰਗਾਂ ਨੂੰ ਕੀ ਖਾਸ ਖਿਆਲ ਰੱਖਣ ਦੀ ਲੋੜ ਹੈ ਤੇ ਉੱਥੇ ਹੀ ਵਾਤਾਵਰਣ ਤੇ ਇਸ ਹੀਟ ਵੇਵ ਦਾ ਕੀ ਅਸਰ ਪੈਂਦਾ ਹੈ, ਕਿਸਾਨਾਂ ਦੀਆਂ ਫਸਲਾਂ ਕਿਵੇਂ ਪ੍ਰਭਾਵਿਤ ਹੁੰਦੀਆਂ ਨੇ, ਇਸ ਖਾਸ ਮੁੱਦੇ ਤੇ ਚਰਚਾ ਲਈ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਸਮਿਤਾ ਕੌਰ ਜੀ। ਸਮਿਤਾ ਜੀ, ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ, thank you, ਬਹੁਤ ਧੰਨਵਾਦ ਤੁਹਾਡਾ।
ਸਮਿਤਾ ਜੀ, ਸਭ ਤੋਂ ਪਹਿਲਾਂ I am D ਦੀ ਚੇਤਾਵਨੀ ਦੀ ਹੀ ਅਸੀਂ ਗੱਲ ਕਰਾਂਗੇ, ਕਿਉਂਕਿ ਦੋ ਹਜ਼ਾਰ ਚੌਵੀ ਸਾਲ ਦੋ ਹਜ਼ਾਰ ਚੌਵੀ ਸਭ ਤੋਂ ਗਰਮ ਰਿਹਾ ਸੀ ਹੁਣ ਤੱਕ, ਤੇ ਹੁਣ ਅਪ੍ਰੈਲ ਦੇ ਜੋ ਸਟਾਰਟਿੰਗ ਦੇ ਵਿੱਚ ਹੀ ਦੇਖਿਆ ਗਿਆ ਜੋ ਤਿੱਖੇ ਤੇਵਰ ਗਰਮੀ ਦੇ ਨਜ਼ਰ ਆ ਰਹੇ ਨੇ, ਕੀ ਤੁਹਾਨੂੰ ਲੱਗਦਾ ਹੈ ਦੋ ਹਜ਼ਾਰ ਪੱਚੀ ਦੋ ਹਜ਼ਾਰ ਚੌਵੀ ਤੋਂ ਵੀ ਗਰਮ ਰਹਿ ਸਕਦਾ ਹੈ?
ਬਿਲਕੁਲ ਬਿਲਕੁਲ ਲੱਗਦਾ ਹੈਗਾ, ਕਿਉਂਕਿ ਉਹਦਾ ਅਸੀਂ ਹੁਣ ਦੇਖ ਰਹੇ ਹਾਂ, ਉਹਦਾ ਅਸਰ ਦੇਖ ਰਹੇ ਹੈਗੇ ਆ, ਹਨਾ। ਤੇ ਟੈਂਪਰੇਚਰ ਇਨਕਰੀਜ਼ ਤਾਂ ਹੋਇਆ ਪਿਛਲੇ ਸਾਲਾਂ ਨਾਲੋਂ, ਔਰ ਇਹ ਜਿਹੜੀ I M D the report ਹੈ, ਉਹਦੇ 'ਚ ਉਹਨਾਂ ਨੇ A M G A M G April, ਮਈ ਤੇ ਜੂਨ ਬਾਰੇ ਗੱਲ ਕੀਤੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ, ਇਹਨਾਂ ਮਹੀਨਿਆਂ ਦੇ ਵਿੱਚ four percent, four degree to six point five degree increase ਹੋਣਾ ਟੈਂਪਰੇਚਰ ਦਾ। ਸੋ ਇਹ ਬਹੁਤ ਹੀ ਠੀਕ ਨਹੀਂ ਹੈਗਾ ਕੰਮ, ਕਿਉਂਕਿ ਇਹਦੇ ਨਾਲ ਜਿਵੇਂ ਤੁਸੀਂ ਗੱਲ ਕੀਤੀ ਕਿ ਹਰ ਸਫੀਅਰ ਨੂੰ ਇਫੈਕਟ ਹੋਊਗਾ, ਔਰ ਜਦੋਂ ਇਹ ਇਫੈਕਟ ਆਉਂਦਾ ਤੇ ਬਹੁਤ ਜ਼ਿਆਦਾ ਅਸੀਂ ਸਾਰੇ ਪਿੱਛੇ ਚਲੇ ਜਾਂਦੇ ਹੈਗੇ ਆ।
ਸਮਿਤਾ ਜੀ, ਪੰਜਾਬ ਵਿੱਚ ਇਸ ਦਾ ਕੀ ਅਸਰ ਵੇਖਣ ਨੂੰ ਮਿਲੇਗਾ ਤੇ ਕਾਰਨ ਕੀ ਮੰਨਦੇ ਹੋ ਤੁਸੀਂ ਜੋ ਹੀਟ ਵੇਵ ਪਿਛਲੇ ਕੁਝ ਸਾਲਾਂ ਤੋਂ ਜੋ ਦਿਨ ਹੈ ਹੀਟ ਵੇਵ ਦੇ ਉਹ ਵਧੇ ਹਨ?
ਦੇਖੋ, ਇੱਕ ਤਾਂ ਸਾਡੇ ਕੋਲ ਰੁੱਖ ਨਹੀਂ ਹੈਗੇ, ਹਨਾ। ਜੋ ਰਿਪੋਰਟਸ ਹੈ ਬਹੁਤ ਪੁਰਾਣੀਆਂ ਜਿਹੜੀਆਂ ਆਈਆਂ ਸੀ ਕਿ ਕਿੰਨਾ ਕੁ ਟਰੀ ਕਵਰ, ਮੈਂ ਫੋਰੈਸਟ ਕਵਰ ਦੀ ਵੀ ਨਹੀਂ ਗੱਲ ਕਰ ਰਹੀ, ਟਰੀ ਕਵਰ ਉਹ ਹੈਗਾ ਤਿੰਨ ਪੁਆਇੰਟ ਛੇ ਸੱਤ ਪਰਸੈਂਟ। ਇਹ ਹੈਗੀ ਹੈ ਇੱਕੀ ਜਾਂ ਬਾਈ ਦੀ ਰਿਪੋਰਟ ਹੈ। ਔਰ ਜੇ ਟਰੀਜ਼, ਇਸ ਟਰੀ ਕਵਰ ਦੇ ਅੰਦਰ ਅਰਬਨ ਟਰੀਜ਼ ਵੀ ਆਉਂਦੇ, ਜੇ ਕਿਸੇ ਨੇ ਆਪਣੇ ਘਰ ਦੇ ਵਿੱਚ ਵੀ ਲਾਏ ਹੋਏ ਹੈ। ਸੋ ਇਹ ਫੋਰੈਸਟ ਕਵਰ ਵੀ ਨਹੀਂ ਹੈ, ਸਾਡੇ ਕੋਲ ਫੋਰੈਸਟ ਨਹੀਂ ਹੈ। ਇਸ ਵੇਲੇ ਰੁੱਖ ਰਾਜਸਥਾਨ 'ਚ ਜ਼ਿਆਦਾ ਹੈ, ਪੰਜਾਬ ਦੇ ਵਿੱਚ ਘੱਟ ਹੈ, ਠੀਕ ਹੈ। ਸੋ ਇਹ ਬਹੁਤ ਅਲਾਰਮਿੰਗ ਚੀਜ਼ ਹੈ, ਕਿਉਂਕਿ ਜਿਹੜੇ ਦਰਖਤ ਹੁੰਦੇ ਨੇ ਉਹ ਨਾਲੇ ਤਾਂ ਵਾਟਰ ਨੂੰ ਰੀਚਾਰਜ ਕਰਦੇ ਆ, ਪਾਣੀ ਨੂੰ, ਗਰਾਊਂਡ ਵਾਟਰ, ਜਿਹਦੀ ਆਪਾਂ ਨੂੰ ਇਸ ਵੇਲੇ ਆਪਾਂ ਕਹਿੰਦੇ ਨਾ ਵਾਟਰ ਟੇਬਲ ਘਟੀ ਜਾ ਰਿਹਾ, ਧਰਤੀ ਹੇਠਲਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਘਟ ਰਿਹਾ, ਉਹਦੇ 'ਚ ਵੀ ਸਾਨੂੰ ਦਰਖਤ ਕੰਮ ਕਰਦੇ ਆ। ਜੇ ਅਸੀਂ ਅਸੀਂ ਉਹਨਾਂ ਦੀਆਂ ਲੀਵਸ ਜਿਹੜੀਆਂ ਹੈ ਨਾ, ਇੱਕ ਪੂਰਾ ਸਾਈਕਲ ਹੁੰਦਾ ਇਵੈਪੋਰੇਸ਼ਨ ਦਾ, ਤੁਸੀਂ ਕਦੀ ਸਕੂਲ ਦੇ ਵਿੱਚ ਦੇਖਿਆ ਹੋਣਾ ਹੈ ਨਾ, ਕਿ ਇਹ ਕਿਵੇਂ ਜਾਂਦਾ ਜਾਂਦਾ ਹੈਗਾ ਪਾਣੀ, ਕਿਵੇਂ ਇਕੱਠਾ ਹੁੰਦਾ ਹੈ, ਫਿਰ ਸਨ ਲੈਂਦਾ ਹੈ, ਫਿਰ ਇਵੈਪੋਰੇਟ ਹੁੰਦਾ ਹੈ, ਫਿਰ ਉਹਦਾ ਮੋਇਸਚਰ ਬਣਦਾ ਹੈ, ਫਿਰ ਬਾਰਿਸ਼ ਆਉਂਦੀ ਹੈ।
ਜੀ,
ਜਦੋਂ ਅਸੀਂ ਉਹ ਚੀਜ਼ਾਂ ਹੀ ਖਤਮ ਕਰ ਰਹੇ ਹਾਂ, ਔਰ ਗਰਾਊਂਡ ਵਾਟਰ ਵਾਸਤੇ ਵੀ ਸਾਨੂੰ ਦਰਖਤ ਚਾਹੀਦੇ ਆ, ਨੀਚੇ ਉਹ ਇਕੱਠਾ ਪਾਣੀ ਹੁੰਦਾ, ਫਿਰ ਉਹ ਇਕੱਠਾ ਜਦੋਂ ਹੁੰਦਾ ਧਰਤੀ ਦੇ ਵਿੱਚ ਵੇਨਸ ਹੁੰਦੀਆਂ, ਨਾੜੀਆਂ ਜਿਹਨੂੰ ਕਹੀਦਾ, ਉਹ ਅੱਗੇ ਅੱਗੇ ਜਾਂਦਾ। ਤੇ ਜਦੋਂ ਅਸੀਂ ਦਰਖਤ ਹੀ ਨਹੀਂ ਰੱਖੇ ਹੈਗੇ, ਉਹਨਾਂ ਨੂੰ ਪਾਣੀ ਦਾ ਜਿਹੜਾ ਮੋਇਸਚਰ ਜਿਹੜਾ ਨਹੀਂ ਰੱਖ ਰਹੇ ਹੈਗੇ, ਤੇ ਫਿਰ ਸਾਰਾ ਕੁਝ ਤਾਂ ਖਤਮ ਹੀ ਹੋਊਗਾ ਨਾ, ਪਾਣੀ ਵੀ। ਹਜੇ ਪ੍ਰੈਡਿਕਸ਼ਨ ਹੈ ਕਿ ਦਸਾਂ ਸਾਲਾਂ ਦੇ ਵਿੱਚ ਪੰਜਾਬ ਦਾ ਪਾਣੀ ਖਤਮ ਹੋ ਜਾਊਗਾ ਧਰਤੀ ਹੇਠਲਾ, ਪਰ ਮੈਨੂੰ ਲੱਗਦਾ ਉਸ ਤੋਂ ਜਲਦੀ ਖਤਮ ਹੋ ਜਾਣਾ।
ਪੰਜਾਬ ਪਾਣੀਆਂ ਦੀ ਧਰਤੀ ਹੈ, ਇਸ ਕਾਰਨ ਨਾਮ ਵੀ ਪੰਜਾਬ ਹੈ। ਪਰ ਜੋ ਹੁਣ ਹੀਟ ਵੇਵ ਚੱਲ ਰਹੀ ਹੈ, ਜਿਸ ਤਰ੍ਹਾਂ ਦਾ ਮੌਸਮ ਵਿੱਚ ਬਦਲਾਅ ਪਿਛਲੇ ਕੁਝ ਸਮੇਂ ਵਿੱਚ ਵੇਖਿਆ ਗਿਆ, ਪੰਜਾਬ ਦੇ ਪਾਣੀਆਂ ਤੇ ਤੁਹਾਡੇ ਮੁਤਾਬਕ ਕਿਸ ਤਰ੍ਹਾਂ ਦਾ ਅਸਰ ਪੈ ਰਿਹਾ ਹੈ?
ਇਸ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ, ਕਿਉਂਕਿ ਦੇਖੋ ਹੁਣ ਜੇ ਆਪਾਂ ਗੱਲ ਕਰਦੇ ਹਾਂ ਨਾ ਇਰੀਗੇਸ਼ਨ ਦੀ, ਨਾ ਤਾਂ ਅਸੀਂ ਡਰਿਪ ਇਰੀਗੇਸ਼ਨ ਵੱਲ ਧਿਆਨ ਦਿੱਤਾ, ਰਾਜਸਥਾਨ ਨੇ ਕੀਤਾ, ਇਸ ਵੇਲੇ ਉਹ ਹਰਿਆਵਲ ਹੋ ਰਿਹਾ। ਥਾਰ ਡੈਜ਼ਰਟ ਤਾਂ ਮੈਂ ਹੁਣ ਪੜ੍ਹ ਰਹੀ ਸੀਗੀ ਕਿ ਉਹ ਗ੍ਰੀਨ ਹੋ ਰਿਹਾ ਹੈ ਨਾ। ਸੋ ਕਿਤੇ ਨਾ ਕਿਤੇ ਸਾਡੀਆਂ ਸੋਚਾਂ ਜਿਹੜੀਆਂ ਹੈਗੀਆਂ ਕੁਛ ਲਿਮਿਟਿਡ ਹੈ, ਜੇ ਅਸੀਂ ਵਾਤਾਵਰਣ ਵੱਲ ਨਹੀਂ ਦੇਖਾਂਗੇ। ਹੁਣ ਜੇ ਗੱਲ ਕਰਦੇ ਹਾਂ, ਤੁਸੀਂ ਹੀਟ ਵੇਵ ਦੀ ਗੱਲ ਕਰਦੇ ਹੋ, ਹੀਟ ਵੇਵ ਕ੍ਰੌਪਸ ਦੀ ਫਰਟੀਲਿਟੀ, ਕ੍ਰੌਪਸ ਦੀ ਯੀਲਡ, ਉਹਦੇ ਉੱਤੇ ਵੀ ਇਫੈਕਟ ਕਰਦੀ ਹੈ। ਫਿਰ ਉਹਦੇ ਨਾਲ ਤੁਸੀਂ ਦੇਖਦੇ ਹੈਗੇ ਹੋ ਕਰਜ਼ਾਈ ਹੋ ਜਾਂਦੇ ਆ ਕਿਸਾਨ, ਤੇ ਜਦੋਂ ਕਰਜ਼ਾਈ ਹੁੰਦੇ ਆ, ਕਈ ਵਰਸ ਸਰਕਮਸਟੈਂਸਸ ਦੇ ਵਿੱਚ ਆ ਕੇ ਆਤਮ ਹੱਤਿਆ ਵੀ ਕਰਦੇ ਆ। ਉਹ ਫੈਮਿਲੀਜ਼ ਤੇ ਵੀ ਇਫੈਕਟ ਹੁੰਦਾ, ਬੱਚਿਆਂ ਤੇ ਇਫੈਕਟ ਹੁੰਦਾ। ਹੁਣ ਤੁਸੀਂ ਗੱਲ ਕਰੋ, ਬੱਚੇ ਬਾਹਰ ਖੇਡਣ ਨਹੀਂ ਜਾ ਸਕਦੇ। ਇਹ ਨੋਟੀਫਿਕੇਸ਼ਨ ਆਈ ਹੈ ਗਵਰਨਮੈਂਟ ਦੀ, ਬਾਰਾਂ ਤੋਂ ਤਿੰਨ ਵਜੇ ਤੁਸੀਂ ਨਹੀਂ ਜਾ ਸਕਦੇ।
ਜੀ।
ਪਰ ਮੈਨੂੰ ਆਪਣਾ ਬਚਪਨ ਯਾਦ, ਮੈਂ ਤਾਂ ਅੰਦਰ ਕਦੀ ਬੈਠਦੀ ਨਹੀਂ ਸੀਗੀ, ਹਨਾ ਵੀ। ਗਰਮੀਆਂ ਦੀਆਂ ਛੁੱਟੀਆਂ ਹੋਣ, ਕੌਣ ਦੇਖਦਾ ਸੀ ਗਰਮੀ ਨੂੰ? ਬਾਹਰ ਹੁੰਦੇ ਸੀ।
ਬਿਲਕੁਲ, ਹੌਲੀਡੇਜ਼ ਹੋਮਵਰਕ ਵੀ ਪਹਿਲਾਂ ਕਰਕੇ ਜੋ ਛੁੱਟੀਆਂ ਸੀ ਉਹ ਬੱਚੇ ਇੰਜੋਏ ਕਰਦੇ ਸੀ ਬਾਹਰ।
ਹਾਂ, ਇੰਜੋਏ ਕਰਦੇ ਸੀ, ਹਨਾ। ਸੋ ਆਊਟਡੋਰਸ ਬਹੁਤ ਜ਼ਿਆਦਾ ਹੁੰਦਾ ਸੀਗਾ। ਹੁਣ ਕਿਤੇ ਨਾ ਕਿਤੇ ਅਸੀਂ ਉਹ ਸਾਰੀਆਂ ਚੀਜ਼ਾਂ ਖਰਾਬ ਕਰਤੀਆਂ, ਫਲੈਸ਼ੀ ਚੀਜ਼ਾਂ ਵੱਲ ਆ ਗਈਆਂ, ਉੱਚੀਆਂ ਉੱਚੀਆਂ ਬਿਲਡਿੰਗਸ ਆ ਰਹੀਆਂ। Even construction is a factor ਜਿਹਦੇ ਅੰਦਰ ਜਿਹਦੇ ਕਰਕੇ ਇਨਵਾਇਰਮੈਂਟਲ ਚੇਂਜਸ ਆਉਂਦੇ ਆ। ਇੰਡਸਟਰੀਜ਼ ਹੋ ਗਈ, ਵਹੀਕੂਲਰ ਪੋਲਿਊਸ਼ਨ ਹੋ ਗਿਆ, ਕੰਸਟਰਕਸ਼ਨ ਹੋ ਗਈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀ ਰੈਪਿਡ ਅਰਬਨਾਈਜੇਸ਼ਨ, ਰੈਪਿਡ ਇੰਡਸਟਰੀਅਲਾਈਜੇਸ਼ਨ, ਮਤਲਬ ਕਿ ਜਿਹੜੀ ਬਹੁਤ ਜਲਦੀ ਜਲਦੀ ਇਹ ਚੀਜ਼ਾਂ ਹੁੰਦੀਆਂ ਬਿਨਾਂ ਸੋਚੇ ਸਮਝੇ। ਜ਼ਰੂਰਤਾਂ ਹੁੰਦੀਆਂ, ਪਰ ਉਹਨੂੰ ਤਰੀਕੇ ਸਿਰ ਨਾਲ ਕਰਨਾ ਚਾਹੀਦਾ ਹੈ। ਉਜਾੜ ਕੇ ਕਿਸੇ ਜਗ੍ਹਾ ਨੂੰ ਤੁਸੀਂ ਨਵੀਂ ਜਗ੍ਹਾ ਜਦੋਂ ਵਸਾਉਂਦੇ ਹੋ ਤੇ ਬਹੁਤ ਚੇਂਜਸ ਆਉਂਦੀਆਂ।
ਤੁਸੀਂ ਉਜਾੜੇ ਦੀ ਗੱਲ ਕੀਤੀ ਤਾਂ ਪੰਜਾਬ ਵਿੱਚ ਮੱਤੇਵਾੜਾ ਦੇ ਜੰਗਲ ਹੈ, ਉਹ ਇੱਕ ਐਗਜ਼ਾਮਪਲ ਹੀ ਹੈ ਇਸ ਦਾ। ਹਾਲ ਹੀ ਵਿੱਚ ਜੋ ਹੈਦਰਾਬਾਦ ਵਿੱਚ ਹੋਇਆ ਇੰਡਸਟਰੀਅਲ ਏਰੀਆ ਦੇ ਲਈ, I T sector ਨੂੰ ਵਸਾਉਣ ਦੇ ਲਈ, ਉਹ ਵੀ ਇੱਕ ਐਗਜ਼ਾਮਪਲ ਹੈ। ਕਿ ਤੁਹਾਨੂੰ ਨਹੀਂ ਲੱਗਦਾ ਕਿ ਇਸ ਤਰੀਕੇ ਆਪਣਾ ਫਾਇਦਾ ਕਰਨ ਦੇ ਚੱਕਰ ਵਿੱਚ ਨਾ ਸਿਰਫ ਮਨੁੱਖਾਂ ਦਾ ਬਲਕਿ ਉਹਨਾਂ ਬੇਜ਼ੁਬਾਨਾਂ ਦਾ ਵੀ ਨੁਕਸਾਨ ਹੋ ਰਿਹਾ ਹੈ ਜੋ ਕੁਝ ਕਹਿ ਹੀ ਨਹੀਂ ਸਕਦੇ?
ਬਿਲਕੁਲ, ਇੱਕ ਗੱਲ ਜਿਹੜੀ ਤੁਸੀਂ ਬਹੁਤ ਅੱਛੀ ਕਹੀ ਹੈਗੀ ਹੈ, ਮੈਂ ਹੈਦਰਾਬਾਦ ਦੇ ਕੇਸ ਦੇ ਵਿੱਚ ਇੱਕ ਗੱਲ ਕਵਾਂਗੀ ਕਿ ਹੈਦਰਾਬਾਦ ਦਾ ਜਿਹੜਾ ਕੇਸ ਸੀਗਾ ਉਹ ਯੂਨੀਵਰਸਿਟੀ ਕੈਂਪਸ ਤੇ ਹੋਇਆ। ਉਹ ਯੂਥ ਨੇ ਉੱਥੇ ਬੜੀ ਆਵਾਜ਼ ਚੱਕੀ।
ਸਾਡਾ ਯੂਥ ਪੰਜਾਬ ਦਾ, ਮੈਨੂੰ ਇਸ ਇਸ ਵੇਲੇ ਮੈਨੂੰ ਕੀ ਨਜ਼ਰ ਆ ਰਿਹਾ ਹੈਗਾ ਕਿ ਸਾਊਥ, ਜਿਵੇਂ ਪਹਿਲੇ ਕਹਿੰਦੇ ਸੀ ਨਾ ਪੰਜਾਬ ਆਵਾਜ਼ ਚੱਕਦਾ, ਇਸ ਵੇਲੇ ਮੈਨੂੰ ਸਾਊਥ ਦਿਖ ਰਿਹਾ ਜਿਹੜੀ ਆਵਾਜ਼ ਚੱਕ ਰਿਹਾ ਹੈਗਾ। ਤੇ ਰੈਵੋਲਿਊਸ਼ਨਸ ਜੋ ਆ ਰਹੀਆਂ ਜਾਂ ਕੋਈ ਸਵਾਲ ਕਰਨਾ, ਉਹ ਸਾਊਥ ਵੱਲੋਂ ਸ਼ੁਰੂ ਹੋ ਰਿਹਾ। ਤੇ ਜਿਹੜੀ ਬੇਜ਼ਬਾਨ ਜਾਨਵਰਾਂ ਦੀ ਤੁਸੀਂ ਗੱਲ ਕੀਤੀ ਕਿ ਇੱਕ ਛੋਟੇ ਤੋਂ ਛੋਟਾ ਕੀੜਾ ਵੀ, ਉਹ ਸਾਰੀ ਇੱਕ ਫੂਡ ਚੇਨ ਹੁੰਦੀ ਹੈ, ਉਹਨੂੰ ਕਹਿੰਦੇ ਇਕੋਲੋਜੀਕਲ ਬੈਲੈਂਸ ਹੈ ਨਾ, ਬਾਇਓਡਾਇਵਰਸਿਟੀ, ਉਹਦੀ ਵੀ ਅਹਿਮੀਅਤ ਹੁੰਦੀ ਹੈ। ਉਹਦੇ ਨਾਲ ਤੁਹਾਡਾ ਵਾਤਾਵਰਣ ਸੁਰੱਖਿਅਤ ਹੁੰਦਾ। ਖਾਲੀ ਅਸੀਂ ਇਹ ਨਹੀਂ ਹੈਗਾ ਕਿ ਆ ਇਹ ਕੀੜਾ ਹੈ, ਇਹਨੂੰ ਮਾਰ ਦਿਓ, ਮੈਨੂੰ ਚੰਗਾ ਨਹੀਂ ਲੱਗਦਾ ਦੇਖਣ ਨੂੰ, ਉਹ ਛਿਪਕਲੀ ਹੈ, ਉਹਨੂੰ ਮਾਰ ਦਿਓ, ਮੈਨੂੰ ਚੰਗਾ ਨਹੀਂ ਲੱਗਦਾ। ਇਹ ਸਾਰਾ ਇੱਕ ਪਰਮਾਤਮਾ ਨੇ ਇੱਕ ਇੱਕ ਚੱਕਰ ਬਣਾਇਆ ਹੈਗਾ ਕਿ ਸਮਾਲ ਐਨੀਮਲ ਨੂੰ ਵੱਡਾ ਐਨੀਮਲ ਖਾਊਗਾ। ਇਹਦੇ ਨਾਲ ਹੀ ਰੁੱਖਾਂ ਦੀ ਆਬਾਦੀ ਹੁੰਦੀ ਹੈ, ਜੰਗਲਾਂ ਦੀ ਆਬਾਦੀ ਹੁੰਦੀ ਹੈ।
ਬਿਲਕੁਲ। ਤੇ ਬੁੱਢਾ ਨਾਲਾ ਪੰਜਾਬ ਦਾ ਇੱਕ ਭਖਦਾ ਮਸਲਾ ਰਿਹਾ ਹੈ ਹਮੇਸ਼ਾ ਤੋਂ ਹੀ। ਤੇ ਸ਼ੁਰੂਆਤ ਵਿੱਚ ਕੀ ਹੁੰਦਾ ਸੀ, ਬੁੱਢਾ ਨਾਲਾ ਇਸ ਤਰੀਕੇ ਦਾ ਉੱਥੇ ਪਾਣੀ ਹੁੰਦਾ ਸੀ ਕਿ ਪੀ ਵੀ ਸਕਦੇ ਸੀ ਉਸ ਨੂੰ, ਖੇਤਾਂ ਦੇ ਲਈ ਵੀ ਉਹ ਵਰਤਿਆ ਜਾਂਦਾ ਸੀ, ਪਰ ਹੁਣ ਖੇਤਾਂ ਲਈ ਵੀ ਉਹ ਸਹੀ ਨਹੀਂ ਰਿਹਾ, ਜਿਸ ਤਰ੍ਹਾਂ ਪੋਲਿਊਸ਼ਨ ਹੋ ਗਿਆ। ਇਸ ਦੇ ਪਿੱਛੇ ਤੁਸੀਂ ਕਾਰਨ ਕੀ ਮੰਨਦੇ ਹੋ? ਕੀ ਲੱਗਦਾ ਹੈ ਕਿ ਜੋ ਸੰਘਰਸ਼ ਚੱਲ ਰਿਹਾ ਉਸ ਨੂੰ ਲੈ ਕੇ ਉਸ ਦੇ ਵਿੱਚ ਸਕਸੈਸ ਹੋਣਗੇ ਉਹ ਲੋਕ, ਕਿ ਉਹ ਸਾਫ਼ ਹੋ ਪਾਏਗਾ?
ਦੇਖੋ, ਮੇਰੀ ਸੋਚਣੀ ਹੈਗੀ ਹੈ, everything is possible, impossible is written in dictionary of fools. ਠੀਕ ਹੈ, ਆਪਾਂ ਮੂਰਖ ਤਾਂ ਹੈ ਨਹੀਂ, ਪੰਜਾਬ ਦੇ ਵਿੱਚ ਲੋਕਾਂ ਨੂੰ ਸਮਝ ਹੈ ਹਰ ਚੀਜ਼ ਦੀ ਸੋਲਿਊਸ਼ਨ ਹੈਗੀ ਹੈ ਜੇ ਆਪਾਂ ਉਧਰ ਨੂੰ ਤੁਰੀਏ।
ਜੀ,
ਤੇ ਬੁੱਢੇ ਨਾਲੇ ਦੀ ਜਿਹੜੀ ਪ੍ਰੋਬਲਮ ਹੈ, ਉਹਦੇ 'ਚ ਇਹ ਹੈਗਾ ਕਿ ਇੰਡਸਟਰੀਅਲ ਵੇਸਟ ਜਿਹੜਾ ਹੈਗਾ, ਜਿਹੜਾ ਕਿ ਬਹੁਤ ਜ਼ਿਆਦਾ ਟੌਕਸਿਕ ਹੈ, ਤੁਹਾਨੂੰ ਨੁਕਸਾਨ ਕਰਦਾ। ਟੌਕਸਿਕ ਦਾ ਮਤਲਬ ਹੈ ਕਿ ਜਿਹੜਾ ਜਿਹੜਾ ਕਿ ਅੰਦਰੋਂ ਤੁਹਾਨੂੰ ਗਾਲ ਦੂਗਾ, ਉਹ ਸਾਰਾ ਵੇਸਟ ਬੁੱਢੇ ਨਾਲੇ 'ਚ ਜਾ ਰਿਹਾ। ਇੰਡਸਟਰੀਅਲ ਵੇਸਟ ਜਿਹੜਾ ਹੁੰਦਾ ਨਾ, ਟੈਕਸਟਾਈਲ ਇੰਡਸਟਰੀਜ਼ ਦਾ ਹੈ ਤੇ ਇੱਕ ਯਾਰਨ ਇੰਡਸਟਰੀਜ਼ ਦਾ ਹੈਗਾ, ਤੇ ਉਹ ਸਾਰਾ ਉੱਥੇ ਜਾ ਰਿਹਾ। ਉਹ ਉੱਥੇ ਨਹੀਂ ਜਾਣਾ ਚਾਹੀਦਾ। ਇਕੱਲਾ ਟਰੀਟਮੈਂਟ ਪਲਾਂਟ ਹੀ ਨਹੀਂ ਇਹਦਾ ਸੋਲਿਊਸ਼ਨ ਹੈ। ਉਹੀ ਪਾਣੀ ਨੂੰ ਰੀਸਾਈਕਲ ਕਰਕੇ industries can use it also. Why aren't they doing? ਕਿਉਂਕਿ ਉਹ ਵਾਟਰ ਬੇਸਡ ਇੰਡਸਟਰੀਜ਼ ਹੈ। ਵਾਟਰ ਦੇ ਅੰਡਰ ਦੇ ਅੰਦਰ ਡਿਸਚਾਰਜ ਕਰਨ ਦਾ ਮਤਲਬ ਹੈਗਾ ਕਿ ਉਹ ਹਿਊਮਨ, ਐਨੀਮਲ ਤੇ ਪਲਾਂਟ ਕੰਜ਼ੰਪਸ਼ਨ ਲਈ ਠੀਕ ਨਹੀਂ ਹੈ। ਲੈਵਲਸ ਹੁੰਦੇ ਆ, ਸਤਰ ਹੁੰਦੇ ਆ ਕਿ ਇੰਨੀ ਕੁ ਟੌਕਸਿਸਿਟੀ ਪਰਮਿਸਿਬਲ ਹੈ, ਲਿਮਿਟ ਹੈ ਕਿ ਨਹੀਂ ਹੈ। ਪਰ ਉਹਦਾ ਇਹ ਨਹੀਂ ਮਤਲਬ ਹੈਗਾ ਕਿ ਜੇ ਪਰਮਿਸਿਬਲ ਲਿਮਿਟਸ ਦੇ ਵਿੱਚ ਹੈ ਕਿ it's all finished, ਹੈ ਨਾ? ਉਹ ਖਤਮ ਨਹੀਂ ਹੁੰਦੀ, ਉਹ ਟੌਕਸਿਸਿਟੀ ਤਾਂ ਹੋਊਗੀ, ਕਿਉਂਕਿ ਇਹਦੇ ਅੰਦਰ ਜਿਹੜੇ ਕੈਮੀਕਲਸ ਹੈ, ਕੈਮੀਕਲ ਜੇ ਅੱਜ ਅੱਜ ਆਪਾਂ ਆਰਸਨਿਕ ਜਿਹੜਾ ਦੀ ਦੇਖਿਆ ਗਿਆ, ਉਹਦੀ ਵੈਲਿਊਜ਼ ਆਈਆਂ ਹੈਗੀਆਂ। ਆਰਸਨਿਕ ਸਲੋ ਪੋਇਜ਼ਨ ਲਈ ਯੂਜ਼ ਕੀਤਾ ਜਾਂਦਾ ਜੇ ਕਿਸੇ ਨੂੰ ਮਾਰਨਾ। ਸੋ ਇਸ ਵੇਲੇ ਪੰਜਾਬ ਨੂੰ ਇਹ ਸਾਰਾ ਪੋਇਜ਼ਨ ਦਿੱਤਾ ਜਾ ਰਿਹਾ, ਜੋ ਆਪਾਂ ਕੈਂਸਰ ਕਹਿ ਰਹੇ ਹਾਂ, ਲਿਵਰ ਡਿਜ਼ੀਜ਼ਸ ਕਹਿ ਰਹੇ ਹਾਂ, ਉਹਦੇ ਤੇ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਇਫੈਕਟ ਹੋ ਰਿਹਾ।
ਇਹਨੂੰ ਬੜੀ ਸੀਰੀਅਸਲੀ, ਗੰਭੀਰਤਾ ਨਾਲ ਗੱਲ ਕਰਨੀ ਚਾਹੀਦੀ ਹੈ। ਆਪਾਂ ਇਹ ਨਹੀਂ ਕਹਿ ਸਕਦੇ ਹੈਗੇ ਕਿ ਕੋਈ ਸੋਚ ਨਹੀਂ ਰਿਹਾ, ਸੋਚ ਰਹੇ ਹੈ, ਪਰ ਕਿਤੇ ਨਾ ਕਿਤੇ ਸਿੰਕਰੋਨਾਈਜੇਸ਼ਨ ਆਫ ਵੇਰੀਅਸ ਡਿਪਾਰਟਮੈਂਟਸ ਜਾਂ synchronization of various thought process ਨਹੀਂ ਹੈਗੀ। ਜੇ ਗੱਲ ਹੁੰਦੀ ਹੈ industries feel threatened, why are they feeling threatened? ਉਹਨਾਂ ਉਹ ਵੀ ਤਾਂ ਆਪਣੇ ਘਰਾਂ 'ਚ ਪਾਣੀ ਪੀ ਰਹੇ ਹੈਗੇ ਆ।
ਜੀ।
Why are they feeling threatened? What is there to feel threatened? You are being told ਕਿ ਉਹਨੂੰ ਇਸ ਤਰੀਕੇ ਦੇ ਨਾਲ ਤੁਸੀਂ ਉਹਨੂੰ ਯੂਟਿਲਾਈਜ਼ ਕਰੋ, ਕਿ ਉਹਨਾਂ ਦਾ ਦਿਲ ਨਹੀਂ ਦੁਖਦਾ ਹੈਗਾ ਕਿ ਲੋਕ ਮਰ ਰਹੇ?
ਬਿਲਕੁਲ। ਅਸੀਂ ਇਹ ਗੱਲ ਕੀਤੀ ਸਮਿਤਾ ਜੀ, ਹੀਟ ਵੇਵ ਦਾ ਅਸਰ ਕਿਸਾਨਾਂ ਤੇ ਕਿਵੇਂ ਪੈ ਰਿਹਾ ਹੈ, ਪੰਜਾਬ ਦੇ ਪਾਣੀਆਂ ਤੇ ਕਿਵੇਂ ਪੈ ਰਿਹਾ ਹੈ। ਹੁਣ ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਮਹਿਲਾਵਾਂ ਤੇ, ਕਿਉਂਕਿ ਇੱਕ ਤਾਂ ਇਹ ਪੁਰਸ਼ ਪ੍ਰਧਾਨ ਸਮਾਜ ਹੈ ਭਾਰਤ ਦਾ, ਤੇ ਉੱਥੇ ਹੀ ਬੱਚਿਆਂ ਤੇ ਬਜ਼ੁਰਗਾਂ ਤੇ ਇਸ ਹੀਟ ਵੇਵ ਦਾ ਅਸਰ ਕੀ ਪੈ ਰਿਹਾ ਤੇ ਕਿਵੇਂ ਉਹ ਬਚਾਅ ਕਰ ਸਕਦੇ ਨੇ?
ਦੇਖੋ, heat wave is basically climate ਦੇ ਵਿੱਚ ਚੇਂਜਸ ਆਈਆਂ ਹੈ ਨਾ, ਕਲਾਈਮੇਟ ਚੇਂਜ ਦੇ ਨਾਲ ਲੱਗਿਆ ਗਰਮੀ ਬਹੁਤ ਜ਼ਿਆਦਾ ਹੋ ਗਈ, ਹਵਾ ਬਹੁਤ ਤੇਜ਼ ਜਾ ਰਹੀ ਹੈਗੀ ਹੈ, ਗਰਮ ਹਵਾ, ਉਹਦੇ ਨਾਲ ਡੀਹਾਈਡਰੇਸ਼ਨ ਹੁੰਦੀ ਹੈ, ਸਿਹਤ ਦੇ ਉੱਤੇ ਅਸਰ ਹੁੰਦਾ ਹੈ। ਤੇ ਜਦੋਂ ਆਪਾਂ ਘਰਾਂ ਦੇ ਵਿੱਚ ਦੇਖਦੇ ਹੈਗੇ ਆ ਕਿ woman is an epitome of sacrifice, ਹੈ ਨਾ, ਤੇ ਜੋ ਸਭ ਤੋਂ ਜ਼ਿਆਦਾ ਅਸਰ ਉਹਨੂੰ ਹੋਊਗਾ, ਜੋ ਬਿਮਾਰ ਹੋਊਗੀ ਉਹ ਆਪਣੇ ਇਲਾਜ ਲਈ ਨਹੀਂ ਜਾਊਗੀ, ਉਹ ਸਭ ਤੋਂ ਐਂਡ 'ਚ ਜਾਊਗੀ ਜਦੋਂ ਬਸ ਵਰਸਟ ਕਮਸ ਟੂ ਵਰਸਟ ਉਹਨੂੰ ਲੈ ਕੇ ਜਾਇਆ ਜਾਏਗਾ। ਇਹ ਇੱਕ ਵੂਮਨ ਦੇ ਉੱਤੇ ਅਸਰ ਹੈ। ਪਾਣੀ ਹੈ ਜਿਹੜਾ, ਪਾਣੀ ਜਦੋਂ ਖਤਮ ਹੋਊਗਾ, ਹੁਣ ਮੈਂ ਪੰਜਾਬ ਇਕੱਲੇ ਦੀ ਗੱਲ ਨਹੀਂ ਕਰ ਰਹੀ, ਹੋਰ ਵੀ ਸੂਬੇ ਹੈਗੇ ਆ ਜਿੱਥੇ ਤੁਹਾਨੂੰ ਦੂਰ ਜਾ ਕੇ ਪਾਣੀ ਖਤਮ ਹੋਣ ਲੱਗ ਜਾਂਦਾ ਹੈਗਾ, ਤੁਹਾਨੂੰ ਦੂਰ ਜਾ ਕੇ ਪਾਣੀ ਲੈ ਕੇ ਆਉਣਾ ਪੈਂਦਾ ਹੈਗਾ।
ਜੀ।
ਫਿਰ ਆਉਂਦੀ ਹੈ ਗੱਲ ਕਿ ਜਦੋਂ ਘਰ ਦੀ ਹਾਲਤ ਮਾੜੀ ਹੋ ਜਾਂਦੀ ਹੈ, ਕਿਉਂਕਿ ਹੀਟ ਵੇਵ ਦੇ ਵਿੱਚ ਜੇ ਆਪਾਂ ਮਾਰਜਨਲਾਈਜ਼ ਕਮਿਊਨਿਟੀਜ਼ ਦੀ ਗੱਲ ਕਰਾਂਗੇ, ਆਪਾਂ ਵੈਲ ਆਫ ਲੋਕਾਂ ਉਹਨਾਂ ਨੂੰ ਵੀ ਅਸਰ ਹੁੰਦਾ, ਪਰ ਜੇ ਆਪਾਂ ਮਾਰਜਨ ਜ਼ਿਆਦਾ ਇੰਡੀਆ ਮਾਰਜਨਲਾਈਜ਼ਡ ਹੈ, ਆਪਾਂ ਉਹਨਾਂ ਦੀ ਗੱਲ ਕਰਾਂਗੇ, ਜਿਵੇਂ ਛੋਟੇ ਕਿਸਾਨ ਹੋ ਗਏ ਜਾਂ ਕੋਈ ਮਜ਼ਦੂਰ ਹੋ ਗਏ, ਉਹਨਾਂ ਦੇ ਘਰਾਂ ਦੇ ਵਿੱਚ ਜਦੋਂ ਐਕਸਪੈਂਸਸ ਵੱਧ ਜਾਂਦੇ ਹੈਗੇ ਆ, ਕਿਉਂਕਿ ਗਰਮੀ ਦੇ ਕਾਰਨ ਤੁਹਾਨੂੰ ਫੂਡ ਵੀ ਮਹਿੰਗਾ ਹੋ ਜਾਂਦਾ ਕਿਉਂਕਿ ਉਹ ਯੀਲਡ ਨਹੀਂ ਆ ਰਹੀ ਹੈਗੀ ਕ੍ਰੌਪ ਦੀ, ਹੈ ਨਾ, ਤੇ ਉਦੋਂ ਕੀ ਹੁੰਦਾ ਹੈਗਾ, ਫਿਰ ਅਗਲਾ ਆਪਣੇ ਐਕਸਪੈਂਸਸ ਕੱਟਣ ਲੱਗ ਜਾਂਦਾ ਕਿ ਹੁਣ ਜੀ ਅਸੀਂ ਫਾਇਰਵੁੱਡ ਯੂਜ਼ ਕਰਾਂਗੇ, ਗੈਸ ਨਹੀਂ ਕਰਦੇ।
ਜੀ।
ਉਹਦਾ ਡਾਇਰੈਕਟ ਅਸਰ ਵੂਮਨ ਦੇ ਉੱਤੇ ਆਊਗਾ। ਪਹਿਲੇ ਫਾਇਰਵੁੱਡ ਕਲੈਕਟ ਕਰੂਗੀ, ਫਿਰ ਉਹਦੀ ਜਿਹੜੀ ਹਵਾ ਹੈਗੀ ਆ ਉਹਦੇ ਅੰਦਰ ਉਹ ਉਹ ਲਊਗੀ, ਹੈਲਥ ਇਫੈਕਟਸ ਵੀ ਆਉਣਗੇ। ਫਿਰ ਗੱਲ ਆ ਜਾਂਦੀ ਹੈ ਜਿਵੇਂ ਆਪਾਂ ਕਹਿੰਦੇ ਹੈਗੇ ਆ ਸੈਨੀਟਰੀ ਨੈਪਕਿਨਸ, ਫੀਮੇਲ ਹਾਈਜੀਨ ਜਿਹੜੀ ਹੁੰਦੀ ਹੈ, ਉਹ ਵੀ ਉਹਦੇ ਤੇ ਵੀ ਉਹ ਕੱਟ ਕੋਸਟ ਕਰੂਗੀ, ਪਰ ਉਹ ਕਿੰਨਾ ਜ਼ਿਆਦਾ ਇੱਕ ਵੂਮਨ ਨੂੰ ਇਫੈਕਟ ਕਰ ਸਕਦਾ। ਫਿਰ ਫਿਰ ਜਦੋਂ ਜਿਹੜੀ ਜਿਹੜੀ ਆਪਾਂ ਗੱਲ ਕਰਦੇ ਹਾਂ ਪ੍ਰੈਗਨੈਂਸੀ ਦੇ ਟਾਈਮ, ਚਾਈਲਡ ਬਰਥ ਦੇ ਟਾਈਮ, ਉੱਥੇ ਵੀ ਕੱਟ ਕੋਸਟ ਹੋਊਗਾ, ਉਹ ਮੈਡੀਕਲ ਏਡ ਨਹੀਂ ਲਊਗੀ। ਈਵਨ ਜੇ ਸਰਕਾਰੀ ਹਸਪਤਾਲ ਦੇ ਵਿੱਚ ਮੁਫਤ ਵੀ ਇਲਾਜ ਹੋਊਗਾ, ਉਹ ਦੂਰ ਹੋਊਗਾ, ਉੱਥੇ ਕਿਵੇਂ ਪਹੁੰਚੂਗੀ, ਹੈ ਨਾ? ਸੋ ਇਹ ਗੱਲਾਂ ਇਫੈਕਟ ਕਰਦੀਆਂ, ਵਿਮਨ ਨੂੰ ਕਰਦੀਆਂ। ਬਾਕੀ ਹੀਟ ਵੇਵ ਦੇ ਨਾਲ ਡੀਹਾਈਡਰੇਸ਼ਨ ਹੁੰਦੀ ਹੈ, ਤੁਸੀਂ ਕੀ ਕਹਿੰਦੇ ਹੈਗੇ ਹੋ, ਮੈਂਟਲੀ ਤੁਸੀਂ ਡਿਪਰੈਸਡ ਹੋ ਜਾਂਦੇ ਹੋ, because ਤੁਹਾਡੀ ਜਿਹੜੀਆਂ ਮੈਂਟਲ ਫੈਕਲਟੀਜ਼ ਆ ਉਸ ਤਰ੍ਹਾਂ ਵਰਕ ਨਹੀਂ ਕਰ ਰਹੀਆਂ, ਕਿਉਂਕਿ ਡੀਹਾਈਡਰੇਟ ਹੋ ਗਏ ਤੇ it starts affecting your body. So ਉਹ ਬੜੀਆਂ ਬੜੀਆਂ ਪਰੇਸ਼ਾਨੀਆਂ ਆਉਂਦੀਆਂ ਹੈਗੀਆਂ, ਸਾਈਕੋਲੋਜੀਕਲ ਇਫੈਕਟਸ ਆਉਂਦੇ ਹੈਗੇ ਨੇ। ਤੇ ਉਹ ਇਹ ਇੱਕ ਚੀਜ਼ ਨਹੀਂ ਹੈ, ਬਹੁਤ ਸਾਰੀਆਂ ਚੀਜ਼ਾਂ ਲਿੰਕਡ ਹੈਗੀਆਂ।
ਤੇ ਜੋ ਰਿਪੋਰਟ ਆਈ ਹੈ ਹੁਣ I am D ਦੀ, ਜੋ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ, ਤੇ ਉਸ ਮੁਤਾਬਕ ਪੰਜਾਬ ਦੇ ਕਿਹੜੇ ਹਿੱਸੇ ਸਭ ਤੋਂ ਜ਼ਿਆਦਾ ਇਫੈਕਟ ਹੋ ਰਹੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦਾ ਅਸਰ ਪੰਜਾਬ ਵਿੱਚ ਤੁਹਾਡੇ ਮੁਤਾਬਕ ਹੁਣ ਨਜ਼ਰ ਆਉਣ ਜਾ ਰਿਹਾ?
ਜ਼ਿਆਦਾ ਤਾਂ ਦੇਖੋ ਸਾਰਾ ਸੈਂਟਰਲ ਪੰਜਾਬ ਹੈ ਨਾ, ਨਦਰਨ ਪੰਜਾਬ, ਉਹ ਸਾਰਾ ਇਫੈਕਟ ਆਪਾਂ ਦੇਖ ਰਹੇ ਸੀ, ਅਸੀਂ ਮੈਪਸ ਦੇਖੇ ਆ, ਉਹਦੇ ਅੰਦਰ ਆਇਆ ਹੈਗਾ।
ਜੀ ਜੀ।
ਸੋ ਇਹਦੇ ਨਾਲ ਇਹੀ ਹੈ ਕਿ ਆਪਾਂ ਜਦੋਂ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਘਰ ਬੈਠ ਕੇ ਤਾਂ ਡਿਵੈਲਪਮੈਂਟ ਨਹੀਂ ਨਾ ਹੁੰਦੀ, ਕੰਮਕਾਜ ਕਰਨਾ ਪੈਂਦਾ।
ਜੀ, ਬਿਲਕੁਲ।
ਜੇ ਜੇ ਅਸੀਂ ਵਾਤਾਵਰਨ ਦੇ ਵੱਲ ਅਸੀਂ ਦੇਖ ਹੀ ਨਹੀਂ ਰਹੇ ਹੈਗੇ, ਅਸੀਂ ਗੱਲ ਹੀ ਨਹੀਂ ਕਰ ਰਹੇ ਵਾਤਾਵਰਨ ਦੀ ਕਿ ਕਿਵੇਂ ਚੇਂਜ ਹੋ ਰਿਹਾ, ਕੁਝ ਸੋਲਿਊਸ਼ਨ ਵੀ ਲੱਭੀਦਾ, ਸੋਲਿਊਸ਼ਨਸ ਹੈਗੇ ਵੀ ਹੈ। ਸੋ ਤੁਹਾਡੀ ਜਿਹੜੀ ਵਰਕ ਹੈ ਉਹ ਐਫੀਸ਼ੀਐਂਸੀ ਘਟਦੀ ਹੈਗੀ ਹੈ। ਸੋ ਪੰਜਾਬ ਨੂੰ ਤਾਂ ਇਫੈਕਟ ਕਰਦਾ, ਸਾਡੀ ਖੇਤੀ ਨੂੰ ਵੀ ਇਫੈਕਟ ਕਰਦਾ, ਸਾਡੇ ਬੱਚਿਆਂ ਨੂੰ ਵੀ ਇਫੈਕਟ ਕਰਦਾ, ਕਿਉਂਕਿ ਬੱਚੇ ਜਦੋਂ ਤੱਕ ਬਾਹਰ ਨਿਕਲਣਗੇ ਨਹੀਂ, ਉਹਨਾਂ ਦੀ ਭੁੱਖ ਵੀ ਖਤਮ ਹੋਊਗੀ, ਡੀਹਾਈਡਰੇਟ ਵੀ ਹੋਣਗੇ। ਤੁਹਾਨੂੰ ਪਤਾ ਡੀਹਾਈਡਰੇਸ਼ਨ ਦੇ ਨਾਲ ਬ੍ਰੇਨ ਵੀ ਇਫੈਕਟ ਹੁੰਦਾ। ਸੋ ਜਦੋਂ ਇਹ ਸਾਰੀਆਂ ਚੀਜ਼ਾਂ ਹੋਣਗੀਆਂ ਤੇ ਫਿਰ ਅਸੀਂ ਫਿਰ ਅਸੀਂ ਕਿਹਦੀ ਡਿਵੈਲਪਮੈਂਟ ਕਰਦੇ? ਸਭ ਤੋਂ ਪਹਿਲੇ ਤਾਂ ਹਿਊਮਨ ਡਿਵੈਲਪਮੈਂਟ ਤੇ ਡਿਵੈਲਪਮੈਂਟ ਆਫ the nature ਚਾਹੀਦੀ ਹੈ, ਫਿਰ ਦੂਜੀਆਂ ਡਿਵੈਲਪਮੈਂਟਸ ਦੀਆਂ ਗੱਲਾਂ ਕਰਾਂਗੇ, ਉਹ ਤਾਂ ਸੈਕੰਡਰੀ ਥਿੰਗਸ ਹੈ।
ਸਮਿਤਾ ਜੀ, ਤੁਸੀਂ ਮੈਪਸ ਦੀ ਗੱਲ ਕੀਤੀ, ਅਸੀਂ ਜਦੋਂ ਉਹ ਮੈਪਸ ਦੇਖ ਰਹੇ ਸੀ ਉਹਨਾਂ ਵਿੱਚ ਇੱਕ ਚੇਂਜ ਦੇਖਿਆ ਗਿਆ ਰੇਨਫਾਲ ਪੈਟਰਨ ਨੂੰ ਲੈ ਕੇ। ਪਿਛਲੇ ਕਈ ਸਾਲਾਂ ਤੋਂ ਜੋ ਰੇਨਫਾਲ ਹੋ ਰਿਹਾ ਸੀ ਨਾਰਥ ਦੇ ਜੋ ਏਰੀਆਜ਼ ਹੈ, ਖਾਸ ਤੌਰ ਤੇ ਪੰਜਾਬ ਦੀ ਜਦੋਂ ਅਸੀਂ ਗੱਲ ਕਰ ਹੀ ਰਹੇ ਹਾਂ, ਤਾਂ ਜ਼ਿਆਦਾ ਹੁੰਦਾ ਸੀ, ਪਰ ਇਸ ਸਾਲ ਘੱਟ ਦਿਖਾਇਆ ਗਿਆ। ਕੀ ਕਾਰਨ ਹੈ ਉਸ ਦੇ?
ਦੇਖੋ, ਜਦੋਂ ਕਲਾਈਮੇਟ ਚੇਂਜ ਹੁੰਦਾ ਨਾ, ਸਭ ਤੋਂ ਪਹਿਲੇ ਉਹਦੇ ਕੀ ਇਫੈਕਟਸ ਹੁੰਦੇ ਆ? ਪਹਿਲੇ ਬਹੁਤ ਜ਼ਿਆਦਾ ਫਲੱਡਸ ਆਉਣਗੇ, ਫਿਰ ਉਸ ਤੋਂ ਬਾਅਦ ਉਹ ਸੁੱਕੇ ਵੱਲ ਨੂੰ ਜਾਊਗਾ। ਸੋ ਮੇਜਰ ਕਾਜ਼ ਇਹ ਹੈਗਾ, ਤੁਸੀਂ ਵਰਲਡ ਪੈਟਰਨ ਦੇਖ ਲਓ, ਤੁਸੀਂ ਸਟੱਡੀਜ਼ ਕੱਢ ਕੇ ਦੇਖ ਲਓ, ਉਹਦੇ ਵਿੱਚ ਇਹੀ ਪੈਟਰਨ ਦਿਖਾਇਆ ਜਾਂਦਾ। ਪਹਿਲੇ ਐਕਸੈਸ ਰੇਨਫਾਲ ਐਂਡ ਫਲੱਡਿੰਗ ਹੋਊਗੀ, ਫਿਰ ਉਸ ਤੋਂ ਬਾਅਦ ਫਿਰ ਇਹ ਜਿਹੜੀ ਹੈਗੀ ਹੈ ਸੁੱਕੇ ਵੱਲ ਨੂੰ ਜਾਇਆ ਜਾਊਗਾ। ਹੁਣ ਤੁਸੀਂ ਕਹਿ ਰਹੇ ਹੋ ਨਾ ਕਿ ਪ੍ਰੈਡਿਕਸ਼ਨਸ ਆਈਆਂ, ਆਪਾਂ ਦੇਖੇ ਸੀ ਬਹਿ ਕੇ ਮੈਪਸ ਦੇਖ ਰਹੇ ਸੀਗੇ, ਉਹ ਸਕੈਂਟੀ ਰੇਨਫਾਲ ਦੱਸੀ ਗਈ ਹੈ ਕਿ ਬਹੁਤ ਥੋੜੀ ਬਿਲੋ ਨਾਰਮਲ ਹੋਊਗੀ, ਹੈ ਨਾ।
ਜੀ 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 ਜੀ
ਤੇ ਇੱਕ ਆਪਾਂ ਤਾਂ ਐਗਰੇਰੀਅਨ ਸਟੇਟ ਹੈ ਜਿਹੜੀ ਕਿ ਖੇਤੀਬਾੜੀ ਦੇ ਉੱਤੇ ਹੀ ਜ਼ਿਆਦਾਤਰ ਨਿਰਭਰ ਹੈ।
ਜੀ।
ਤੇ ਵੈਸੇ ਵੀ ਜੇ ਤੁਸੀਂ ਪੰਜਾਬ ਦੀ ਧਰਤੀ ਨੂੰ ਜਾ ਕੇ ਦੇਖੋਗੇ ਤੇ ਇਸ ਵੇਲੇ ਉਹ ਸੈਂਡੀ ਸੋਇਲ ਬਣ ਰਿਹਾ।
ਤੁਸੀਂ ਦੇਖੋਗੇ ਤੇ ਤੁਹਾਨੂੰ ਆਪ ਪਤਾ ਚੱਲੂਗਾ ਕਿ ਪਿਛਲੇ ਪੰਜਾਹ ਸਾਲਾਂ 'ਚ ਜਾਂ ਪਿਛਲੇ ਤੀਹ ਚਾਲੀ ਸਾਲਾਂ ਦੇ ਵਿੱਚ ਕੀ ਫਰਕ ਪਿਆ ਹੈਗਾ। ਉਹ ਉਹਦੇ ਲਈ ਤੁਹਾਨੂੰ ਸਾਇੰਟਿਸਟ ਹੋਣ ਦੀ ਲੋੜ ਨਹੀਂ ਹੈ, ਖਾਲੀ ਤੁਸੀਂ change changes in the soil ਜਿਹੜਾ ਹੈਗਾ, ਉਹਦੇ ਮਿੱਟੀ ਦੇ ਕੰਨਾਂ ਦੇ ਵਿੱਚ ਤੁਸੀਂ ਦੇਖ ਲਓ, ਕੰਨ ਕੰਨ ਜਿਹੜਾ ਹੈਗਾ ਉਹ ਹੁਣ ਐਂ ਦਿਖਦਾ ਜਿਹੜਾ ਕਿ ਇਕੱਠਾ ਹੋਇਆ ਹੁੰਦਾ ਸੀਗਾ, because ਉਹ ਸੈਂਡੀ ਨਹੀਂ ਸੀਗਾ।
ਤਾਂ ਸੈਂਡੀ ਸੋਇਲ ਦਾ ਤੁਸੀਂ ਜ਼ਿਕਰ ਕੀਤਾ, ਇਸ ਦੇ ਕੀ ਆਉਣ ਵਾਲੇ ਸਮੇਂ ਵਿੱਚ ਕੋਈ ਨੁਕਸਾਨ ਹਨ?
ਬਿਲਕੁਲ, ਉਹ ਡੈਜ਼ਰਟ, ਅਬ we are going towards desertification. ਜਦੋਂ ਧਰਤੀ ਹੇਠਲਾ ਪਾਣੀ ਖਤਮ ਹੋ ਜਾਣਾ ਹੈਗਾ ਤੇ ਫਿਰ ਉਹ ਸੈਂਡੀ ਸੋਇਲ ਹੀ ਬਣੂਗਾ। ਫਿਰ ਅਸੀਂ ਉਹ ਸੈਂਡੀ ਸੋਇਲ ਕਿੱਥੇ ਹੁੰਦਾ? ਰੇਗਿਸਤਾਨ ਦੇ ਵਿੱਚ ਹੁੰਦਾ। ਤੇ ਜਿਹਨੂੰ ਕਹੀਦਾ ਨਾ ਰੇਗਿਸਤਾਨ ਵੱਲ ਪੰਜਾਬ ਤੁਰ ਰਿਹਾ, ਉਹ ਸੱਚੀ ਗੱਲ ਹੈ, ਉਹ ਦਿਖ ਰਿਹਾ।
ਤੇ ਇਸ ਤੋਂ ਬਚਾਅ ਕਿਵੇਂ ਕੀਤਾ ਜਾ ਸਕਦਾ ਹੈ? ਇਹ ਤਾਂ ਬਹੁਤ ਜ਼ਰੂਰੀ ਹੈ। ਤੇ ਆਮ ਲੋਕ ਕਿਵੇਂ ਸਪੋਰਟ ਕਰ ਸਕਦੇ ਨੇ ਜੋ ਉੱਥੇ ਰਹਿੰਦੇ ਨੇ, ਕਿਉਂਕਿ ਇੱਕ ਚੁਣੌਤੀ ਸਭ ਤੋਂ ਵੱਡੀ ਜੋ ਹੈ ਉਹਨਾਂ ਸਾਹਮਣੇ ਹੀ ਹੋਵੇਗੀ ਫਿਰ ਤਾਂ।
ਬਿਲਕੁਲ ਹੈਗੀ ਹੈ। ਸਭ ਤੋਂ ਪਹਿਲਾਂ ਤਾਂ ਜਿਵੇਂ ਹੁਣ ਆਪਾਂ ਕਹਿੰਦੇ ਹਾਂ ਰੁੱਖ ਲਗਾਉਣੇ, ਹਨਾ, ਰੁੱਖ ਬਹੁਤ ਲੋਕ ਲਾਉਂਦੇ ਆ, ਰੁੱਖਾਂ ਦੀ ਸੰਭਾਲ ਨਹੀਂ ਕਰਦੇ। ਰੁੱਖ ਜਦੋਂ ਕੱਟਦੇ ਹੈ ਉਹ ਕਿਉਂ ਇਸ ਵੇਲੇ ਪੰਜਾਬ ਇਹ ਨੁਕਸਾਨ ਹੀ ਨਹੀਂ ਝੇਲ ਸਕਦਾ ਕਿ ਇੱਕ ਵੀ ਦਰਖਤ ਨੂੰ ਕੱਟਿਆ ਜਾਵੇ। ਠੀਕ ਹੈ, ਅਸੀਂ ਰੁੱਖਾਂ ਨੂੰ ਕੱਟਾਂਗੇ, ਦਰਖਤਾਂ ਨੂੰ ਕੱਟਾਂਗੇ ਤੇ ਇਹਦਾ ਮਤਲਬ ਹੈ ਕਿ ਅਸੀਂ ਆਪਣੇ ਆਪ ਨਾਲ ਖਿਲਵਾੜ ਕਰ ਰਹੇ ਹਾਂ। ਆਉਣ ਵਾਲੀਆਂ ਨਸਲਾਂ ਜਿਹੜੀਆਂ ਸਾਨੂੰ ਇੰਨਾ ਕੋਸੇਗੀ ਕਿ ਅਸੀਂ ਪੰਜਾਬ ਛੱਡਿਆ ਨਹੀਂ। ਇਹ ਮਜ਼ਾਕ ਬਣ ਗਿਆ ਪੰਜ ਆਬ। ਇਸ ਵੇਲੇ ਪੰਜ ਆਬ ਹੈ ਹੀ ਨਹੀਂ। ਪਹਿਲਾਂ ਤਾਂ ਚਲੋ ਆਪਣਾ ਵਿਭਾਜਨ ਹੋਇਆ, ਅੱਧੇ ਆਬ ਚਲੇ ਗਏ ਦੂਜੇ ਪਾਸੇ, ਹਨਾ, ਲਹਿੰਦੇ ਪੰਜਾਬ ਵੱਲ, ਹਨਾ।
ਬਿਲਕੁਲ, ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ।
ਹੁਣ ਸਾਡੇ ਕੋਲ ਥੋੜੇ ਜਿਹੇ ਰਹਿ ਗਏ ਹੈਗੇ, ਅਸੀਂ ਇਹਨਾਂ ਨੂੰ ਸਾਂਭ ਹੀ ਨਹੀਂ ਰਹੇ ਹੈਗੇ। ਤੁਸੀਂ ਗੱਲ ਕੀਤੀ ਬੁੱਢਾ ਦਰਿਆ ਦੀ, ਸਤਲੁਜ ਹੀ ਹੈ ਨਾਲ, ਬਿਆਸ ਹੈ। ਤੁਸੀਂ ਬਿਆਸ ਵੱਲ ਦੇਖੋਗੇ ਉੱਥੇ ਘੱਟ ਪੋਲਿਊਸ਼ਨ ਹੈ, ਉੱਥੇ ਵੀ ਤਾਂ ਹੈ। ਹੁਣ ਰਾਵੀ ਵੱਲ ਗੱਲ ਕਰੀਏ, ਰਾਵੀ ਦੇ ਉੱਤੇ ਸ਼ਾਹਪੁਰ ਕੰਡੀ ਦਾ ਪ੍ਰੋਜੈਕਟ ਆ ਰਿਹਾ ਹੈਗਾ, ਪਰ ਤੁਹਾਨੂੰ ਕੀ ਪਤਾ ਹੈਗਾ ਕਿ ਕਹਿ ਰਹੇ ਆ ਕਿ ਇਰੀਗੇਸ਼ਨ ਲਈ ਚੰਗਾ ਹੋਊਗਾ, ਪਰ ਪੰਜਾਬ ਨੂੰ ਤਾਂ ਉਹਦਾ ਬੈਨੀਫਿਟ ਹੀ ਨਹੀਂ ਹੈ। ਪੰਜਾਬ ਤਾਂ ਖਾਲੀ ਪੰਜ ਹਜ਼ਾਰ ਹੈਕਟੇਅਰ ਕਵਰ ਕਰੂਗਾ ਇਰੀਗੇਸ਼ਨ ਲਈ, ਜ਼ਿਆਦਾ ਅਰਾਊਂਡ ਪੱਚੀ ਹਜ਼ਾਰ ਹੈਕਟੇਅਰ ਕੁਛ ਹੋਰ ਸੀਗਾ ਡਾਟਾ ਦੇ ਵਿੱਚ, ਉਹ ਉਹ ਜੰਮੂ ਕਸ਼ਮੀਰ ਨੂੰ ਜਾਊਗਾ। ਜਿਹੜਾ ਹਾਈਡਲ ਪ੍ਰੋਜੈਕਟ ਜਿਹੜਾ ਜਿਹਦੇ ਨਾਲ ਬਿਜਲੀ ਬਣਨੀ ਹੈ, ਉਹਦਾ ਸਾਰਾ ਖਰਚਾ ਪੰਜਾਬ ਲਊਗਾ। ਤੇ ਫਿਰ ਸਾਨੂੰ ਕੀ ਬੈਨੀਫਿਟ? ਅਸੀਂ ਤਾਂ ਵੈਸੇ ਹੀ ਡਿਪਰਾਈਵਡ ਹੈ, ਅਸੀਂ ਪੈਸੇ ਵੱਲੋਂ ਡਿਪਰਾਈਵਡ ਹੈ, ਪਾਣੀ ਵੱਲੋਂ ਡਿਪਰਾਈਵਡ ਹੈ, ਸਾਫ਼ ਹਵਾ ਵੱਲੋਂ ਡਿਪਰਾਈਵਡ ਹੈ, ਸਾਡਾ ਐਗਰੀਕਲਚਰ ਕ੍ਰਾਈਸਿਸ ਦੇ ਵਿੱਚ ਹੈ, ਸਾਡਾ ਯੂਥ ਕ੍ਰਾਈਸਿਸ ਦੇ ਵਿੱਚ ਹੈਗਾ। ਤੇ ਸਾਡੇ ਕੋਲ ਹੈ ਕੀ? ਕੀ ਸਾਨੂੰ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ?
ਬਿਲਕੁਲ। ਆਖਰ ਵਿੱਚ ਸਮਿਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਕਿ ਇਸ ਹੀਟ ਵੇਵ ਤੋਂ ਕਿਵੇਂ ਬਚ ਸਕਦੇ ਨੇ, ਤੇ ਜਦੋਂ ਪੰਜਾਬ ਤੇ ਇੰਨੇ ਮਾੜੇ ਅਸਰ ਹੋਣਗੇ ਇਸ ਦੇ, ਭਾਵੇਂ ਮਹਿਲਾਵਾਂ ਤੇ, ਭਾਵੇਂ ਵਾਤਾਵਰਣ ਤੇ, ਬੱਚਿਆਂ ਤੇ, ਤਾਂ ਉਹ ਕਿਵੇਂ ਇਸ ਤੋਂ ਬਚਾਅ ਕਰ ਸਕਦੇ ਨੇ, ਕਿਵੇਂ ਪੰਜਾਬ ਨੂੰ ਇੱਕ ਡੈਜ਼ਰਟ ਬਣਨ ਤੋਂ ਬਚਾ ਸਕਦੇ ਨੇ?
ਵੱਧ ਤੋਂ ਵੱਧ ਦਰਖਤ ਲਾਓ, ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਪੋਲਿਊਸ਼ਨ ਦੇ ਖਿਲਾਫ ਲੜੋ। ਪੋਲਿਊਸ਼ਨ ਵਾਤਾਵਰਣ ਨੂੰ ਖਤਮ ਕਰਦੀ ਹੈ, ਉਹਦੇ ਨਾਲ ਬੂਟੇ, ਇਨਸਾਨ ਤਾਂ ਬਚਦਾ ਨਹੀਂ, ਬੂਟੇ ਵੀ ਨਹੀਂ ਬਚਦੇ ਹੈਗੇ। ਸੋ ਜੋ ਦਰਖਤ ਹੈ ਉਹਨਾਂ ਨੂੰ ਸਾਂਭੋ, ਉਹਨਾਂ ਨੂੰ ਕੱਟਣ ਦੀ ਲੋੜ ਨਹੀਂ ਹੈਗੀ। ਇਹ ਤੁਹਾਡੇ ਆਪਣੇ ਘਰਾਂ ਨੂੰ ਅਸਰ ਕਰ ਰਿਹਾ, ਤੁਹਾਡੀ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਅਸਰ ਕਰ ਰਿਹਾ। ਪਾਣੀ ਹੈ ਨਹੀਂ ਸਾਡੇ ਕੋਲ, ਅਸੀਂ ਕਿਉਂ ਬਰਬਾਦੀ ਦੀ ਤਰਫ ਜਾ ਰਹੇ ਹਾਂ ਜਦੋਂ ਸਾਨੂੰ ਆਪ ਨੂੰ ਪਤਾ ਆਪਣੇ ਪੈਰਾਂ ਉੱਤੇ ਕਿਉਂ ਅਸੀਂ ਕੁਲਹਾੜੀ ਮਾਰ ਰਹੇ ਹਾਂ? ਸੋ ਪੰਜਾਬ ਨੂੰ ਬਚਾਓ ਤੇ ਇਹਦੇ ਬਾਰੇ ਸੋਚੋ। ਵਾਤਾਵਰਣ ਇੱਕ ਦੇ ਬਾਰੇ ਸੋਚਣਾ ਬਹੁਤ ਜ਼ਰੂਰੀ ਹੈ। ਹੁਣ ਇਹ ਜਿਹੜੀ ਆਪਣੀ ਪ੍ਰੈਜ਼ੈਂਟ ਸਰਕਾਰ ਹੈ, ਉਹਨਾਂ ਨੇ ਮੱਤੇਵਾੜੇ ਵਾਸਤੇ ਸਟਾਲ ਲਾਇਆ ਸੀ ਤੇ ਉਹ ਉੱਥੇ ਬੰਦ ਹੋ ਗਿਆ, ਹੁਣ ਉਹ ਪ੍ਰੋਜੈਕਟ ਨਹੀਂ ਚੱਲ ਰਿਹਾ। ਤੇ ਉਸੇ ਤਰੀਕੇ ਦੇ ਨਾਲ ਇਹਨਾਂ ਨੂੰ ਬੜੀ ਸੀਰੀਅਸਲੀ ਸੋਚਣੀਆਂ ਚਾਹੀਦੀਆਂ ਬਹੁਤ ਸਾਰੀਆਂ ਗੱਲਾਂ, ਕਿਉਂਕਿ ਕਿਉਂਕਿ ਮਰ ਰਹੇ ਆ ਲੋਕ। ਅਸਲ ਗੱਲ ਤਾਂ ਹੈ ਕਿ ਮਰ ਰਹੇ ਨੇ।
ਬਹੁਤ ਸ਼ੁਕਰੀਆ ਸਮਿਤਾ ਜੀ, ਆਪਣਾ ਕੀਮਤੀ ਸਮਾਂ ਸਾਨੂੰ ਦੇਣ ਲਈ ਤੇ ਇੱਕ ਇੰਨੇ ਵੱਡੇ ਮੁੱਦੇ ਤੇ ਜੋ ਵਾਤਾਵਰਣ ਨੂੰ ਸਿੱਧੇ ਤੌਰ ਤੇ ਇਫੈਕਟ ਕਰ ਰਿਹਾ ਹੈ, ਉਸ ਤੇ ਸਾਡੇ ਨਾਲ ਗੱਲ ਕਰਨ ਦੇ ਲਈ। ਉਮੀਦ ਹੈ ਸਾਡੇ ਦਰਸ਼ਕ ਜੋ ਬਿਲਕੁਲ ਅਣਜਾਣ ਸੀ ਇਸ ਚੀਜ਼ ਤੋਂ, ਉਹਨਾਂ ਨੂੰ ਹੁਣ ਕਾਫੀ ਜਾਣਕਾਰੀ ਮਿਲੀ ਹੋਵੇਗੀ। ਹੀਟ ਵੇਵ ਤੋਂ ਵੀ ਉਹ ਆਪਣਾ ਬਚਾਅ ਕਰਨਗੇ ਤੇ ਨਾਲ ਹੀ ਪੰਜਾਬ ਨੂੰ ਡੈਜ਼ਰਟ ਬਣਨ ਤੋਂ ਵੀ ਉਹ ਬਚਾਉਣਗੇ।
Thank you, ਸਤਿ ਸ਼੍ਰੀ ਅਕਾਲ।